ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਦੇ ਵੱਲੋਂ ਅੱਜ ਗੁਰਦਾਸਪੁਰ ਦੇ ਪੰਚਾਇਤ ਭਵਨ ਵਿਖੇ ਇੱਕ ਪ੍ਰੋਗਰਾਮ ਜਿਹੜਾ ਵਾ ਕੀਤਾ ਜਾ ਰਿਹਾ, ਜਿਸ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਜ਼ੀਰੋ ਤੋਂ ਅਠਾਰਾਂ ਸਾਲ ਦੇ ਜਿਹੜੇ ਬੱਚੇ ਨੇ ਉਹਨਾਂ ਦਾ ਅਧਿਕਾਰ ਕੀ ਹੈਗਾ ਵਾ, ਜੇਕਰ ਉਹਨਾਂ ਦੀਆਂ ਕੋਈ ਸਮੱਸਿਆਵਾਂ ਹੈਗੀਆਂ ਨੇ, ਸ਼ਿਕਾਇਤਾਂ ਹੈਗੀਆਂ ਨੇ, ਉਹਨਾਂ ਦੇ ਨਿਪਟਾਰੇ ਦੇ ਲਈ ਖਾਸ ਤੌਰ ਤੇ ਜਿਹੜਾ ਕੈਂਪ ਜਿਹੜਾ ਵਾ ਲਗਾਇਆ ਗਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਦਾਸਪੁਰ ਦੇ ਪੰਚਾਇਤ ਭਵਨ ਵਿਖੇ
ਪੰਜਾਬ ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। ਪੰਜਾਬ ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਦੋ ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ, ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਕੇਂਦਰ ਸਰਕਾਰ ਦੇ ਵੱਲੋਂ ਇਹ ਜਿਹੜਾ ਕੈਂਪ ਵਾ ਲਗਾਇਆ ਗਿਆ, ਜਿਸ ਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਦੇ ਜਿਹੜੇ ਵਾਸਤੇ ਜਿਹੜੀਆਂ ਕੋਈ ਸ਼ਿਕਾਇਤਾਂ ਹੈਗੀਆਂ ਨੇ ਉਹਨਾਂ ਦਾ ਨਿਪਟਾਰਾ ਜਿਹੜਾ ਕੀਤਾ ਜਾ ਰਿਹਾ, ਜਾਂ ਕੋਈ ਹੈਂਡੀਕੈਪ ਬੱਚਾ ਹੈਗਾ ਵਾ ਤਾਂ ਉਹਨਾਂ ਦਾ ਜਿਹੜਾ ਹੈਂਡੀਕੈਪ ਜਿਹੜੇ ਬੰਨੇ ਹੈਗੇ, ਕਾਰਡ ਬੰਨੇ ਹੈਗੇ, ਉਹਨਾਂ ਦਾ ਕਾਰਡ ਜਿਹੜੇ ਨੇ ਉੱਥੇ ਬਣਾਏ ਜਾ ਰਹੇ ਨੇ। ਤੇ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਇਹ ਕੈਂਪ ਵਾ ਇਹ ਖਾਸ ਤੌਰ ਤੇ ਲਗਾਇਆ ਗਿਆ, ਜਿੱਥੇ ਸ਼ਿਕਾਇਤਾਂ ਦਾ ਨਿਪਟਾਰਾ ਜਿਹੜਾ ਵਾ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਹੈਂਡੀਕੈਪ ਬੱਚੇ ਹੈਗੇ ਨੇ ਜੋ ਕਿ ਆਪਣੇ ਇੱਥੇ ਜਿਹੜੇ ਨੇ ਸਰਟੀਫਿਕੇਟ ਜਿਹੜੇ ਨੇ ਉਹ ਬਣਵਾਉਣ ਦੇ ਲਈ ਪਹੁੰਚੇ ਹੋਏ ਨੇ। ਤੇ ਇਸ ਕੈਂਪ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਤਿੰਨ ਦਿਨ ਇਹ ਕੈਂਪ ਚੱਲੇਗਾ। ਤਿੰਨ ਦਿਨ ਦੇ ਵਿੱਚ ਜਿਹੜੇ ਵੀ ਬੱਚੇ ਹੈਗੇ ਨੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਹੈਗੇ ਨੇ, ਉਹਨਾਂ ਦੀਆਂ ਕੋਈ ਸ਼ਿਕਾਇਤਾਂ ਹੈਗੀਆਂ ਨੇ ਜਾਂ ਕੁਝ ਹੋਰ ਮੁਸ਼ਕਲਾਂ ਹੈਗੀਆਂ ਨੇ, ਉਹਨਾਂ ਦੇ ਮੁਸ਼ਕਲਾਂ ਦਾ ਹੱਲ ਜਿਹੜਾ ਵਾ ਕੀਤਾ ਜਾਵੇਗਾ। ਇੱਧਰ ਅਧਿਕਾਰੀ ਵੀ ਬੈਠੇ ਹੈਗੇ ਨੇ, ਉਹਨਾਂ ਵੀ ਗੱਲਬਾਤ ਕਰਨੇ ਆ। ਖਾਸ ਤੌਰ ਤੇ ਜਿਹੜੀ ਕਮਿਸ਼ਨ ਦੇ ਜਿਹੜੇ ਮੈਂਬਰ ਹੈਗੇ ਨੇ ਉਹ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਗੱਲਬਾਤ ਕੀਤੀ ਜਾ ਰਹੀ ਆ, ਇੱਥੇ ਕੋਈ ਗੱਲਬਾਤ ਕਰਦੇ ਆ। ਇਹ ਭਾਈ ਦੱਸ ਦਿਓ ਜੀ, ਜਿਹੜਾ ਕੈਂਪ ਲਗਾਇਆ ਜਾ ਰਿਹਾ ਕੀ ਮਕਸਦ ਹੈਗਾ ਇਹਦਾ ਕੈਂਪ ਦਾ?
ਇਹ ਬੇਸਿਕਲੀ ਹੈਂਡੀਕੈਪ ਕੈਂਪ ਲੱਗਿਆ ਹੈ, ਜਿਨ੍ਹਾਂ ਵਿੱਚ ਬੱਚਿਆਂ ਦੇ ਜਾਂ ਜੋ ਵੀ ਹੈਗਾ ਜਿਨ੍ਹਾਂ ਨੂੰ ਹੱਡੀਆਂ ਦੀ ਦਿੱਕਤ ਹੈਗੀ ਹੈ ਜਾਂ ਦਿਮਾਗੀ ਤੌਰ 'ਤੇ ਜਿਹੜੇ ਪ ਠੀਕ ਨਹੀਂ ਹੈਗੇ ਜਾਂ ਜਿਨ੍ਹਾਂ ਨੂੰ ਅੱਖਾਂ 'ਚੋਂ ਦੇਖਣ 'ਚੋਂ ਥੋੜ੍ਹੀ ਤਕਲੀਫ ਆਉਂਦੀ ਹੈ, ਉਹਨਾਂ ਵਾਸਤੇ ਇਸ ਕੈਂਪ ਲਗਾਇਆ ਗਿਆ ਵਾ। ਅਤੇ ਬਸ ਉਹਨਾਂ ਦੇ ਸਰਟੀਫਿਕੇਟ ਆਪਾਂ ਬਣਾਉਂਦੇ ਪਏ ਹਾਂ ਇੱਥੇ। ਮੈਂ ਅੱਖਾਂ ਦਾ ਡਾਕਟਰ ਹੈਗਾ, ਇਹ ਡਾਕਟਰ ਸਾਹਿਬ ਸਾਈਕੈਟਰੀ ਦੇ ਔਰ ਔਰਥੋ ਦੇ ਬੈਠੇ ਤੇ ਇੱਕ ਨੱਕ ਗਲ ਕੰਨ ਤੇ ਗਲੇ ਦੇ ਡਾਕਟਰ ਸਾਹਿਬ ਬੈਠੇ ਹੋਏ ਨੇ।
ਤੇ ਹੈਂਡੀਕੈਪ ਸਰਟੀਫਿਕੇਟ ਬਣੇ ਹੈਗੇ ਜਾਂ ਜਿਹੜੀਆਂ ਹੋਰ ਮੁਸ਼ਕਲਾਂ ਹੈਗੀਆਂ ਬੱਚਿਆਂ ਦੀ, ਉਹ ਵੀ ਹੱਲ ਕੀਤੀਆਂ ਜਾਂਦੀਆਂ?
ਸਿਰਫ ਹੈਂਡੀਕੈਪ ਸਰਟੀਫਿਕੇਟ ਦਾ ਕੈਂਪ ਹੈਗਾ ਹੈ ਤੇ ਬਾਕੀ ਜਿਨ੍ਹਾਂ ਨੂੰ ਹੋਰ ਕੋਈ ਵੀ ਤਕਲੀਫ ਆ, ਉਹਨਾਂ ਨੂੰ ਬੁਲਾਇਆ ਗਿਆ ਕਿ ਸਿਵਲ ਹਸਪਤਾਲ ਆ ਕੇ ਇੱਕ ਵਾਰ ਦਿਖਾ ਲਓ। ਉੱਥੇ ਮਸ਼ੀਨ ਥੱਲੇ, ਮੈਂ ਤਾਂ ਅੱਖਾਂ ਦਾ, ਤੇ ਮਸ਼ੀਨ ਥੱਲੇ ਉਹਨਾਂ ਨੂੰ ਦੇਖ ਲਿੱਤਾ ਜਾਏਗਾ ਕਿ ਕੀ ਤਕਲੀਫ ਹੈਗੀ, ਉਹਦੇ ਅਕੋਰਡਿੰਗਲੀ ਫਿਰ ਉਹਨਾਂ ਦਾ ਸਰਟੀਫਿਕੇਟ ਜਾਰੀ ਕਰ ਦਿੱਤਾ ਜਾਏਗਾ।
ਬਿਲਕੁਲ, ਜੇਕਰ ਬੱਚਿਆਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਦਾ ਹੱਲ ਜਿਹੜਾ ਇੱਥੇ ਕੀਤਾ ਜਾਵੇਗਾ। ਭਾਈ, ਤੁਸੀਂ ਦੱਸ ਦਿਓ ਜੀ, ਕੈਂਪ ਵਿੱਚ ਪਹੁੰਚੇ ਹੋ, ਕੀ ਮਕਸਦ ਹੈ ਕੈਂਪ ਦਾ?
ਮੈਂ Gursharan Singh Gill, member Punjab State Advisory Board for Disability. ਅੱਜ ਦਾ ਇਹ ਕੈਂਪ ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਇਆ ਗਿਆ, ਜੋ ਕਿ ਸਮੇਂ-ਸਮੇਂ ਦੇ ਉੱਪਰ ਕੈਂਪ ਲਗਾਏ ਜਾਂਦੇ ਨੇ, ਜਿਸ ਵਿੱਚ ਦਿਵਿਆਂਗ ਵਿਅਕਤੀਆਂ ਦਾ ਜੋ ਚੈੱਕਅਪ ਕੀਤਾ ਜਾਂਦਾ ਹੈ। ਇਹ 'ਚ ਸਾਡੇ ਕੋਲ ਸਾਰੇ ਹੀ ਡਾਕਟਰ ਪਹੁੰਚੇ ਨੇ, ਜਿਨ੍ਹਾਂ ਨੇ ਆਏ ਹੋਏ ਜੋ ਮਰੀਜ਼ ਨੇ ਉਹਨਾਂ ਦਾ ਪ- ਬੜੀ ਵਧੀਆ ਤਰੀਕੇ ਨਾਲ ਚੈੱਕਅਪ ਕੀਤਾ ਔਰ ਇਸ ਕੈਂਪ ਦੇ ਵਿੱਚ ਹੁਣ ਤੱਕ ਸੱਠ ਦੇ ਕਰੀਬ ਜੋ ਪੇਸ਼ੈਂਟ ਨੇ ਉਹਨਾਂ ਦਾ ਚੈੱਕਅਪ ਕੀਤਾ ਗਿਆ ਔਰ ਚੁਤਾਲੀ ਦੇ ਕਰੀਬ ਜੋ ਫਾਈਲਾਂ ਭਰ ਲਈਆਂ ਗਈਆਂ ਨੇ, ਜਿਨ੍ਹਾਂ ਦੇ ਕਿ ਸਰਟੀਫਿਕੇਟ ਬਣਨਗੇ ਜਲਦ ਹੀ। ਔਰ ਪੰਜਾਬ ਸਰਕਾਰ ਔਰ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਸਮੇਂ-ਸਮੇਂ ਤੇ ਕੈਂਪ ਲਾ ਕੇ ਜੋ ਲੋੜਵੰਦ ਵਿਅਕਤੀ ਨੇ, ਦਿਵਿਆਂਗ ਵਿਅਕਤੀ ਨੇ, ਉਹਨਾਂ ਦੀ ਭਲਾਈ ਲਈ ਤਤਪਰ ਰਹਿੰਦੀ ਹੈ। ਜਿਹੜੇ ਇਹ ਜੇ ਮੁਆਇਨਾ ਹੋਣ ਤੋਂ ਬਾਅਦ ਇਹਨਾਂ ਵਿਅਕਤੀਆਂ ਦੇ U D I D card ਬਣਨਗੇ, ਯੂਨੀਕ ਡਿਸੇਬਿਲਟੀ ਆਇਡੈਂਟੀਟੀ ਕਾਰਡ। ਉਹਨਾਂ ਕਾਰਡਾਂ ਦੇ ਨਾਲ ਹੀ ਜੋ ਅਗਲੀਆਂ ਪੈਨਸ਼ਨ ਦੀਆਂ ਸਕੀਮਜ਼ ਨੇ ਜਾਂ ਸਰਕਾਰ ਵੱਲੋਂ ਇਹਨਾਂ ਨੂੰ ਭਲਾਈ ਜੋ ਸਕੀਮਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਸਾਰੀਆਂ ਸਕੀਮ ਦਾ ਇਹ ਫਾਇਦਾ ਲੈ ਚੁੱਕ ਲੈ ਸਕਣਗੇ। ਇਸ ਤੋਂ ਇਲਾਵਾ ਇੱਥੇ ਭਲਾਈ ਦਫ਼ਤਰ ਵੱਲੋਂ ਜਿਹੜੇ ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੀ ਡੈਥ ਹੋ ਗਈ ਹੈ ਜਾਂ ਕਿਸੇ ਕਾਰਨਵਸ਼ ਕੋਈ ਕਮਾਈ ਨਹੀਂ ਕਰ ਸਕਦੇ, ਉਹਨਾਂ ਬੱਚਿਆਂ ਨੂੰ ਸਕਾਲਰਸ਼ਿਪ ਦੇਣ ਦੇ ਲਈ ਵੀ ਫਾਰਮ ਭਰੇ ਗਏ ਨੇ, ਉਹ ਵੀ ਇੱਥੇ ਫਾਈਲਾਂ ਰਿਸੀਵ ਕੀਤੀਆਂ ਜਾ ਰਹੀਆਂ ਨੇ। ਸੋ ਕੁੱਲ ਮਿਲਾ ਕੇ ਅੱਜ ਦਾ ਜੋ ਕੈਂਪ ਹੈ, ਉਹ 'ਚ ਕਾਫੀ ਲੋਕਾਂ ਨੇ ਫਾਇਦਾ ਉਠਾਇਆ ਔਰ ਅਸੀਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਇਹੋ ਜਿਹੇ ਕੈਂਪ ਆਰਗੇਨਾਈਜ਼ ਕਰਨ।
ਜਿਹੜਾ ਰਾਸ਼ਟਰੀ ਬਾਲ ਅਧਿਕਾਰ ਸੁਰੱਖਿਆ ਕਮਿਸ਼ਨ ਹੈਗਾ, ਉਹਨਾਂ ਦੇ ਵਿੱਚ ਮੈਂਬਰ ਵੀ ਇੱਥੇ ਆਏ ਨੇ?
ਹਾਂਜੀ, ਉਹ ਡੀਸੀ ਸਾਹਿਬ ਨੂੰ ਉਹਨਾਂ ਦੇ ਜੋ ਜਿਸ ਜਿਹਦੀ ਜਿਹਦੀ ਡਿਊਟੀ ਲਗਾਈ ਹੋਏਗੀ ਉਹ 'ਚ ਆਏ ਹੋਣਗੇ, ਕਿਉਂਕਿ ਬ- ਜਿਹੜਾ ਰਾਸ਼ਟਰੀ ਬਾਲ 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 ਜਿਹੜਾ ਹੈਗਾ ਡਿਪਾਰਟਮੈਂਟ, ਉਹ ਉਹਨਾਂ ਦੇ ਆਪਣਾ ਇੱਕ ਅਲੱਗ ਡਿਪਾਰਟਮੈਂਟ ਹੈਗਾ ਵਾ। ਅਸੀਂ ਜਿਹੜਾ ਵਾ ਸੋਸ਼ਲ ਸਿਕਿਉਰਿਟੀ ਡਿਪਾਰਟਮੈਂਟ ਦੇ ਅੰਦਰ ਜੋ ਵੀ ਕੰਮ ਕਹਿੰਦੇ ਜਾਂ ਜਿਸ ਤਰ੍ਹਾਂ ਨੂੰ ਹਦਾਇਤਾਂ ਮਿਲਦੀਆਂ, ਅਸੀਂ ਉਸ ਤਰੀਕੇ ਨਾਲ ਕੰਮ ਕਰਦੇ ਹਾਂ।
ਅ, ਬਿਲਕੁਲ, ਇਹ ਜਿਹੜਾ ਕੈਂਪ ਲਗਾਇਆ ਗਿਆ, ਨਾਲ ਹੀ ਪੰਜਾਬ ਸਰਕਾਰ ਦਾ ਵੀ ਕਿਤੇ ਨਾ ਕਿਤੇ ਹੱਥ ਹੈਗਾ ਤਾਂ ਨਾਲ ਹੀ ਉਹਦੇ ਤੌਰ ਤੇ ਜਿਹੜਾ ਇਹ ਕੈਂਪ ਵਾ ਲਗਾਇਆ ਗਿਆ ਤੇ ਇੱਥੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਨੇ, ਤਾਂ ਜੋ ਜਿਹੜੇ ਅਠਾਰਾਂ ਸਾਲ ਤੋਂ ਘੱਟ ਬੱਚੇ ਹੈਗੇ ਨੇ, ਜ਼ੀਰੋ ਤੋਂ ਅਠਾਰਾਂ ਸਾਲ ਦੇ ਬੱਚੇ, ਜੇਕਰ ਉਹਨਾਂ ਨੂੰ ਕੋਈ ਸਮੱਸਿਆ ਹੈਗੀ ਆ ਤਾਂ ਉਹ ਸਮੱਸਿਆ ਦਾ ਹੱਲ ਜਿਹੜਾ ਵਾ ਇਸ ਕੈਂਪ ਦੇ ਵਿੱਚ ਕੀਤਾ ਜਾਵੇ। ਤੇ ਖਾਸ ਤੌਰ ਤੇ ਜਿਹੜੇ ਰਾਸ਼ਟਰੀ ਬਾਲ ਸੁਰੱਖਿਆ ਕਮਿਸ਼ਨ ਦੇ ਜਿਹੜੇ ਮੈਂਬਰ ਹੈਗੇ ਨੇ ਉਹ ਵੀ ਇੱਥੇ ਪਹੁੰਚੇ ਨੇ, ਤਾਂ ਜੋ ਹੋਰ ਜਿਹੜੇ ਬੱਚੇ ਹੈਗੇ ਨੇ, ਉਹਨਾਂ ਦੇ ਮਾਪੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਮਸਲਿਆਂ ਦਾ ਹੱਲ ਜਿਹੜਾ ਵਾ ਕੀਤਾ ਜਾ ਸਕੇ।
आज यहाँ पर डेरा बाबा नानक और कलानौर दो आकांक्षी ब्लॉक्स हैं। भारतवर्ष में पाँच सौ से ज़्यादा आकांक्षी ब्लॉक्स हैं और हम लोगों ने पंजाब में जितने भी आकांक्षी ब्लॉक्स, ज़िले तो है ही रहे ही हैं दो हज़ार उन्नीस से लेके, और ऐसे ही पाँच सौ से ज़्यादा आकांक्षी ब्लॉक्स हैं भारतवर्ष में पूरे। और N C B C R जो है ढाई सौ से ज़्यादा ब्लॉक्स में अपनी बेंच लगा चुका है। तो उसी तर्ज पर पंजाब में आजकल बेंचेस चल रही हैं। पिछले हफ्ते मोगा, संगरूर, अमृतसर, में हुई हैं बेंचेस हमारी और आज यहाँ पर दो ब्लॉक्स की हुई हैं। और खुशी की बात यह है कि दो ब्लॉक से भी ज़्यादा जो आसपास के जो ब्लॉक्स हैं gurdaspur के, वहाँ से भी काफ़ी बच्चे और उनके अभिभावक आए हैं।
ਕਿਸ ਤਰ੍ਹਾਂ ਦੀ ਸੁਵਿਧਾ ਹੈ?
इसका मकसद ये है कि यहाँ पर जो भी बच्चे हैं इन आकांक्षी ब्लॉक्स में, जिनको स्टेट गवर्नमेंट की या फिर सेंट्रल गवर्नमेंट की, भारत सरकार की या फिर punjab सरकार की बच्चों से संबंधित कोई स्कीम्स हैं और यदि कोई बच्चा अपंग है, उसका आधार कार्ड नहीं बना या उसके बैंक के संबंधित जो डिटेल्स है वो नहीं बनी, विकलांग बच्चे हैं, यदि उनकी विकलांगता इतनी ज़्यादा होती है कि वो बच्चे अपने उनके हाथ के थंब इम्प्रेशंस बन नहीं पाते, आधार कार्ड बन नहीं पाता, तो ऐसे में उनको जो बेनिफिट्स हैं वो मिल नहीं पाते। तो उसके लिए यहाँ पर प्रशासन के सभी जितने भी संबंधित अधिकारी हैं जो हो सकते हैं, एस डी एम साहब हैं, सी एम ओ ऑफिस से पूरी टीम है, मेडिकल टीम है, डी एस एस ओ है, डब्ल्यू सी डी से, सी डब्ल्यू सी से चेयरपर्सन उनकी टीम है, जे जे बी बोर्ड से, पुलिस प्रशासन, सभी एजुकेशन, तहसीलदार, सभी लोग जो भी जिसकी ड्यूटी है, जो भी स्कीम बच्चे के लिए है वो वहीं पर वहीं वहीं के वहीं हमने त्वरित रूप से कार्रवाई करने की हमारी आज की कोशिश है। और हम एक्सपेक्ट कर रहे हैं कि हमारे पास ढाई सौ से तीन सौ कंप्लेंट्स आज आएंगी। जितने लोग आएंगे, आप कितने भी ले आइए, बेनिफिट्स तो सभी को मिलेगा। कंप्लेंट्स हम सारी लेकर सुनेंगे और लेकर भी जाएंगे और आ, जो आदेश दिए जाएंगे वो अगले पंद्रह दिनों में यहाँ पर वापस जो हमारे ऑफिस से जो मॉनिटरिंग होगी वो आगे अगले पंद्रह दिनों के बाद शुरू हो जाएगी। जी, इसीलिए आज हमारे साथ ये थोड़ी सी एक्चुअली क्या होता है कि जो ब्लॉक्स में हैं और जो पिछड़े ब्लॉक्स में, आकांक्षी ब्लॉक्स में जो लोग हैं, तो उनका जो एक एजुकेशन का लेवल है या फिर जो उनका फॉलोअप करने का लेवल है, वो उनको अधिकारी समझ नहीं आते कि किस अधिकारी के पास जाना है और कितना जाना है, कौन से फॉर्म्स भरने हैं, कौन से फॉर्म ऑनलाइन फॉर्म्स हैं जो कि भरे जाने हैं, तो वो थक हार के घर पे बैठ जाते हैं। तो इस बेंच का विशेष पर्पस यही है कि इन अधिकारियों को बैठाने का विशेष पर्पस यही है कि यहाँ पे त्वरित रूप से कार्रवाई हो पाए और जो हमने लिखा है वो किया जाए। सो बच्चों की यदि पेंशन बननी है, बच्चों की यदि मेडिकल रीअसेसमेंट बननी होनी है, उनकी यदि डिसेबिलिटी सर्टिफिकेट बनने हैं।
ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainik savera ਟੀਵੀ, gurdaspur.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।